ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਸੰਨੀ, ਜ਼ਿਲ੍ਹਾ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੰਦਰ ਸਿੰਘ ਜੀ।
ਪਿੰਡ ਜੀ?
ਛੰਨਾ।
ਜ਼ਿਲ੍ਹਾ?
ਬਰਨਾਲਾ।
ਨੰਬਰ ਦੱਸੋ ਜੀ ਆਪਣਾ।
ਨੰਬਰ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕਿੰਨੀਆਂ ਬੈੜਾਂ ਵਿਕਾਊ ਆ?
ਦੋ ਹੈ ਜੀ, ਦੋ ਨਾਗ ਹੈ, ਚਾਰ ਛੇ ਸੀ ਕੱਲ, ਚਾਰ ਵੇਚੀਆਂ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਇਹ ਦੱਸੋ ਜੀ ਡਿਟੇਲ ਆ ਗਾਂ ਦੀ।
ਇਹ ਬਈ ਮੁੱਲ ਲੈਣ ਦੇ ਨਾਲ ਆਪਣਾ ਬਹੱਤਰ ਹਜ਼ਾਰ ਹੈ।
ਠੀਕ ਹੈ ਜੀ।
ਕੱਲ ਸੂਈ ਹੈ।
ਠੀਕ ਹੈ ਜੀ।
ਪਹਿਲਣ ਬੈੜ ਹੈ।
ਮਗਰ ਕੀ ਹੈ ਜੀ ਇਹਦੇ?
ਮਗਰ ਬੱਛਾ।
ਮਗਰ ਬੱਛਾ ਜੀ, ਦੇਖ ਸਕਦੇ ਕੱਲ ਸੂਈ ਆ।
ਹਾਂ ਜੀ, ਹਾਂ।
ਤੇ ਕਿੰਨਾ ਕੁ ਦੁੱਧ ਦੇ ਜੂਗੀ ਜੀ ਇਹ?
ਦੁੱਧ ਚਾਹੀਦਾ ਬਾਈ ਤੇਈ ਲੀਟਰ ਜੀ।
ਠੀਕ ਹੈ ਜੀ।
ਠੰਡੀ ਠੁੰਡੀ ਹੈ ਪੂਰੀ।
ਠੀਕ ਹੈ ਜੀ, ਠੀਕ ਹੈ।
ਹਾਂ।
ਮਾੜੀ ਤੋਰ ਕੇ ਦਿਖਾਓਗੇ ਜੀ?
ਹਾਂ, ਤੋਰ ਦਿੰਦੇ ਆ।
ਜੀ ਦੇਖ ਸਕਦੇ ਹੋ ਤੋਰਾ ਤਾਰਾ ਤੇ ਥਣ ਥੁਣ ਲੇਵੇ ਲੂਵੇ ਦੀ ਪੂਰੀ ਸਾਫ ਆ, ਬਾਕੀ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਕੰਟੈਕਟ ਕਰ ਲਿਓ, ਠੀਕ ਹੈ ਜੀ। ਥਣ ਥੂਣ ਪੂਰਾ ਟੌਪ ਕੁਆਲਿਟੀ ਦੇ ਜੀ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਲਿਓ ਭਰਾ, ਲਿਓ, ਲਿਓ ਜੀ, ਲਿਓ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਦੀ ਗਾਂ ਦੱਸੋ ਡਿਟੇਲ ਇਹਦੀ।
ਇਹਦਾ ਮੁੱਲ ਪਝੱਤਰ ਹਜ਼ਾਰ ਹੈ ਜੀ।
ਹਾਂਜੀ।
ਤੇ ਦੂਜਾ ਸੂਆ ਹੈ।
ਕਿੰਨੇ ਕੁ ਦਿਨ ਲਊਗੀ ਜਿਹੜੇ ਸੂਣ?
ਲੈ ਲੈ ਜੂ ਹਫਤਾ ਜੀ।
ਹਫਤੇ ਦੀ ਕੱਚੀ ਹੈ ਬਾਈ ਜੀ, ਦੇਖ ਸਕਦੇ ਹੋ ਲੇਵਾ ਲੂਵਾ।
ਹਾਂ ਜੀ।
ਠੀਕ ਹੈ ਜੀ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ। ਹਾਂਜੀ ਬਾਈ ਜੀ, ਤੋਰ ਕੇ ਦਿਖਾਓ ਜੀ।
ਹਾਂ।
ਦੇਖ ਸਕਦੇ ਭਰਾ, ਪਿੰਡ ਛੰਨਾ, ਠੀਕ ਹੈ ਜੀ, ਤੇ ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕਨੈਕਟ। ਲਿਓ ਜੀ, ਮੋੜ ਲਿਓ। ਥਣ ਥੁਣ ਕਰਮ ਵਾਲੀ ਦਾ ਵਧੀਆ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਤੇ ਠੀਕ ਹੈ ਜੀ, ਠੀਕ ਹੈ।
ਬੜਾ ਨੇੜੇ ਹੋ ਕੇ ਬਣਾ ਲਓ ਜੀ।
ਬੰਦ ਹੋ ਜੀ, ਬੰਦ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ ਬਾਏ, ਠੀਕ ਹੈ ਜੀ।